ਮਜੀਠਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Himmat singh shergill ਨੇ, ਲੀਗਲ ਸੈੱਲ ਦੇ ਪ੍ਰੈਜ਼ੀਡੈਂਟ ਵੀ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਿੰਮਤ ਜੀ, ਮੋਹਾਲੀ ਤੋਂ ਬਾਅਦ ਮਜੀਠਾ ਪਹੁੰਚੇ ਹੋ, ਕਿਵੇਂ ਮਜੀਠਾ 'ਚ ਰਿਸਪੌਂਸ ਮਿਲ ਰਿਹਾ ਹੈਗਾ?
ਦੇਖੋ ਜੀ, ਇਸ ਤਰ੍ਹਾਂ ਕਿ ਅੰਮ੍ਰਿਤਸਰ ਜ਼ਿਲ੍ਹਾ ਮੇਰੀ ਜਨਮ ਭੂਮੀ ਹੈ, ਇੱਥੇ ਮੇਰਾ ਜਨਮ ਹੋਇਆ ਤੇ ਅਰਵਿੰਦ ਕੇਜਰੀਵਾਲ ਜੀ ਨੇ ਮੈਨੂੰ ਇੱਥੇ ਮਜੀਠੇ ਤੋਂ ਕੈਂਡੀਡੇਟ ਅਨਾਉਂਸ ਕੀਤਾ। ਇਹ ਜਿਹੜੀ ਮਜੀਠੇ ਦੀ ਇਲੈਕਸ਼ਨ ਆ, ਇਹ ਸਿਰਫ ਮੇਰੀ ਆਪਣੀ ਇਲੈਕਸ਼ਨ ਨਹੀਂ, ਇਹ ਸਿਰਫ ਮਜੀਠੇ ਦੀ ਇਲੈਕਸ਼ਨ ਨਹੀਂ, ਇਹ ਪੰਜਾਬ ਦੀ ਨਹੀਂ, ਪਰ ਇਹ ਸਾਰੇ ਭਾਰਤ ਦੀ ਇਹ ਲੜਾਈ ਆ ਨਸ਼ਿਆਂ ਦੇ ਖਿਲਾਫ। ਨਸ਼ਿਆਂ ਦੇ ਤਸਕਰ ਬਿਕਰਮ ਮਜੀਠੀਆ ਨੂੰ ਅਸੈਂਬਲੀ 'ਚ ਨਹੀਂ ਭੇਜਣਾ, ਉਹਨੂੰ ਜੇਲ੍ਹ 'ਚ ਭੇਜਣਾ ਹੈ। ਇਹ ਵਾਅਦਾ ਹੈ ਆਮ ਆਦਮੀ ਪਾਰਟੀ ਦਾ। ਕੇਜਰੀਵਾਲ ਜੀ ਹਰ ਇੱਕ ਸਟੇਜ ਤੋਂ ਇਹ ਕਹਿੰਦੇ ਆ ਕਿ ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਉਦਣ ਬਿਕਰਮ ਮਜੀਠੀਆ ਨੂੰ ਕਾਲਰ ਤੋਂ ਫੜ ਕੇ ਜੇਲ੍ਹ 'ਚ ਪਾਉਣਾ ਹੈ, ਕਿਉਂਕਿ ਇਸ ਬੰਦੇ ਨੇ ਇਸ ਬੰਦੇ ਨੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਤੇ ਲਾਇਆ।
ਤੁਸੀਂ ਲੀਗਲ ਸੈੱਲ ਦੇ ਹੈੱਡ ਹੋਗੇ, ਲੋਕ ਕਹਿੰਦੇ ਆ ਕਿ ਇਹ ਕਾਲਰ ਫੜਨ ਵਾਲੀ ਕਿਹੜੀ ਭਾਸ਼ਾ ਹੈਗੀ, ਕਿਉਂਕਿ ਲੀਗੈਲਿਟੀ ਦੇ ਤੌਰ ਤੇ ਤੁਸੀਂ ਕੁਝ ਤਿਆਰ ਕੀਤਾ, ਤੁਹਾਡੇ ਕੋਲ ਡਾਕੂਮੈਂਟ ਨੇ, ਆਮ ਆਦਮੀ ਪਾਰਟੀ ਨੇ ਕੋਈ ਲੀਗਲ ਗਰਾਊਂਡ ਤਿਆਰ ਕੀਤਾ ਹੈ?
ਬਿਲਕੁਲ, ਇਨਫੋਰਸਮੈਂਟ ਡਾਇਰੈਕਟੋਰੇਟ ਤੋਂ ਇਹ ਸਾਰਾ ਸਿਲਸਿਲਾ ਸ਼ੁਰੂ ਹੋਇਆ। ਉਹਦੇ 'ਚ ਕੋਰੈਬੋਰੇਟਿਵ ਐਵੀਡੈਂਸ ਆਇਆ, ਪ੍ਰਾਈਮਾ ਫੇਸ਼ੀ ਐਵੀਡੈਂਸ ਆਇਆ। ਜੇ ਤੁਹਾਡੇ ਤੇ ਇਹੋ ਜਿਹਾ ਐਵੀਡੈਂਸ ਆਇਆ ਹੁੰਦਾ, ਮੇਰੇ ਤੇ ਆਇਆ ਹੁੰਦਾ, ਹੁਣ ਨੂੰ ਆਪਾਂ ਜੇਲ੍ਹ 'ਚ ਹੋਣਾ ਸੀਗਾ। ਸਤਪ੍ਰੀਤ ਸੱਤਾ, ਜਿਹੜਾ ਭਰਾਵਾਂ ਵਰਗੋਂ ਇਹਦੇ ਨਾਲ ਰਹਿੰਦਾ ਸੀਗਾ, ਇੰਟਰਨੈਸ਼ਨਲ ਸਮਗਲਰ, ਜਿਹਨੇ ਇਹਦੀ ਪਿਛਲੀ ਵਾਰੀ ਇਲੈਕਸ਼ਨ ਸਾਰੀ ਮੈਨੇਜ ਕੀਤੀ ਸੀਗੀ, ਉਹ ਇਸ ਵੇਲੇ ਵਾਂਟਡ ਆ। ਉਹ ਡਰੱਗ ਦਾ ਸਭ ਤੋਂ ਵੱਡਾ ਸਮਗਲਰ ਆ। ਭੋਲਾ ਡੀਐਸਪੀ ਫੜਿਆ ਗਿਆ, ਉਹਨੇ ਵੀ ਇਹੀ ਕਿਹਾ ਕਿ ਬਿਕਰਮ ਮਜੀਠੀਆ ਇਹ ਸਾਰਾ ਕੰਮ ਕਰਵਾ ਰਿਹਾ ਸੀਗਾ। ਕੋਰੈਬੋਰੇਟਿਵ ਐਵੀਡੈਂਸ ਅੱਗੇ।
ਲਾਲੀ ਮਜੀਠੀਆ ਕਹਿ ਰਹੇ ਨੇ ਕਿ ਲੜਾਈ ਮੈਂ ਲੜੀ ਹੈ ਤੇ ਇਸ ਕਰਕੇ।
ਇੱਕ ਮਿੰਟ, ਬਿੱਟੂ ਔਲਖ, ਬਿੱਟੂ ਔਲਖ ਜਿਹੜੇ ਕਿ ਟ੍ਰੈਜਰਰ ਸੀਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹ ਫੜੇ ਗਏ, ਉਹ ਫੜਿਆ ਗਿਆ ਡਰੱਗ ਸਮਗਲਿੰਗ ਕਰਦਾ ਹੋਇਆ। ਉਹਨੇ ਵੀ ਨਾਂ ਲਿਆ ਕਿ ਬਿਕਰਮ ਮਜੀਠੀਆ ਸਾਰਾ ਕੁਝ ਕਰਾ ਰਿਹਾ। ਤੀਜਾ ਬੰਦਾ ਜਗਜੀਤ ਚਹਿਲ, ਜਿਹਦੀ ਕੈਮੀਕਲਸ ਦੀ ਫੈਕਟਰੀ ਸੀ, ਉਹ ਵੀ ਜਦੋਂ ਫੜਿਆ ਗਿਆ, ਉਹਨੇ ਕਿਹਾ ਕਿ ਮੈਨੂੰ ਪ੍ਰੈਸ਼ਰਾਈਜ਼ ਕਰਦਾ ਸੀਗਾ ਬਿਕਰਮ ਮਜੀਠੀਆ ਕਿ ਸੱਤਾ ਇੰਟਰਨੈਸ਼ਨਲ ਸਮਗਲਰ ਨੂੰ ਡਰੱਗਸ ਦੇਵੇ। ਤੁਸੀਂ ਲਾਲੀ ਮਜੀਠੀਆ ਦੀ ਗੱਲ ਕਰਦੇ ਹੋ, ਕਾਂਗਰਸ ਪਾਰਟੀ ਤੇ ਇਸ ਵੇਲੇ ਅਕਾਲੀ ਦਲ ਮਿਲੇ ਹੋਏ ਆ। ਮੈਂ ਬਹੁਤ ਇਹ ਤੁਹਾਨੂੰ with all words at my command ਮੈਂ ਤੁਹਾਨੂੰ ਦੱਸ ਰਿਹਾ।
ਲਾਲੀ ਮਜੀਠੀਆ ਇਹ ਗੱਲ ਕਹਿੰਦੇ ਨੇ, ਮੈਂ ਇੱਕ ਸਵਾਲ ਕਰਦਾ, ਲਾਲੀ ਮਜੀਠੀਆ ਇਹ ਗੱਲ ਕਹਿੰਦੇ ਨੇ ਕਿ ਲੜਾਈ ਮੈਂ ਲੜੀ, ਡਾਂਗਾਂ ਅਸੀਂ ਖਾਧੀਆਂ, ਲੋਕਾਂ ਦੇ ਜੋ ਉਹ ਕਹਿੰਦੇ ਮਜੀਠੀਆ ਦੇ ਟੈਰਰਿਜ਼ਮ ਦੇ ਖਿਲਾਫ ਸਾਡੀ ਲੜਾਈ ਸੀ ਦਸ ਸਾਲਾਂ ਤੋਂ ਪਿਛਲਿਆਂ ਤੋਂ, ਤੇ ਹਿੰਮਤ ਨੂੰ ਕਿਵੇਂ ਰਿਸਪੌਂਡ ਕਰ ਦੇਣਗੇ ਲੋਕ, ਕਿਉਂਕਿ ਲੜਾਈ ਤੇ ਮੈਂ ਲੜੀ, ਇਸ ਕਰਕੇ ਲੋਕ ਮੇਰੇ ਨਾਲ ਨੇ।
ਲਾਲੀ ਮਜੀਠੀਆ ਨੂੰ ਤੁਸੀਂ ਇਹ ਗੱਲ ਪੁੱਛੋ, ਜਿਹੜੇ ਕਾਂਗਰਸ ਦੇ ਸਾਰੇ ਝੂਠ ਹੈਗੇ ਆ। ਕਾਂਗਰਸ ਪਾਰਟੀ ਨੇ ਲੋਕਾਂ ਨਾਲ ਬਹੁਤ ਵੱਡੇ ਵੱਡੇ ਝੂਠ ਬੋਲੇ। ਕਾਂਗਰਸ ਪਾਰਟੀ ਨੇ, ਅਮਰਿੰਦਰ ਸਿੰਘ ਨੇ ਇਹ ਕਿਹਾ ਸੀਗਾ ਕਿ ਮੈਂ ਨੌਕਰੀਆਂ ਦਊਂਗਾ ਆ ਕੇ, ਉਹ ਪਹਿਲਾ ਮੁੱਖ ਮੰਤਰੀ ਹੈ ਜਿਹਨੇ ਨੌਕਰੀਆਂ ਤੇ ਬੈਨ ਲਾਇਆ ਸੀਗਾ। ਜਿੱਥੋਂ ਤੱਕ ਲੜਾਈ ਦਾ ਸਵਾਲ ਆ, ਇਹ ਔਨ ਰਿਕਾਰਡ ਗੱਲ ਆ, ਕੈਪਟਨ ਉਹਦਾ ਲੀਡਰ ਤਾਂ ਕੈਪਟਨ ਅਮਰਿੰਦਰ ਸਿੰਘ ਆ, ਮੁੱਖ ਮੰਤਰੀ ਲਾਲੀ ਮਜੀਠੀਆ ਨੇ ਨਹੀਂ ਬਣਨਾ, ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਬਣਨਾ ਹੈ।
ਕਾਂਗਰਸ ਪਾਰਟੀ ਦਾ ਲੀਡਰ ਕੈਪਟਨ ਅਮਰਿੰਦਰ ਸਿੰਘ ਆ। ਕੈਪਟਨ ਅਮਰਿੰਦਰ ਸਿੰਘ ਉਹ ਬੰਦਾ ਹੈ ਜਿਹਨੇ ਇਹ ਕਿਹਾ ਸੀਗਾ ਕਿ ਬਿਕਰਮ ਮਜੀਠੀਆ ਦੀ ਇਨਵੈਸਟੀਗੇਸ਼ਨ ਸੀਬੀਆਈ ਤੋਂ ਨਾ ਕਰਾਓ, ਪੰਜਾਬ ਪੁਲਿਸ ਤੋਂ ਕਰਾਓ। ਯਾਦਵਿੰਦਰ ਜੀ, ਤੁਹਾਨੂੰ ਵੀ ਇਹ ਗੱਲ ਯਾਦ ਆ, ਉਹ ਬਿਆਨ ਤੁਹਾਨੂੰ ਯਾਦ ਆ, ਉਹ ਬਿਆਨ ਯਾਦ ਆ,
ਬਿਲਕੁਲ, ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਅੱਜ ਕਿ ਉਹ ਬਿਆਨ ਤੇ ਅੱਜ ਵੀ ਡਟੇ ਹੋਏ ਨੇ, ਕੈਪਟਨ ਅੱਜ ਵੀ ਕਹਿ ਰਹੇ ਨੇ ਕਿ ਪੰਜਾਬ ਪੁਲਿਸ ਸਹੀ ਇਨਕੁਆਇਰੀ ਕਰ ਰਹੀ ਹੈ।
ਪੰਜਾਬ ਪੁਲਿਸ ਕਰਾਵੇ।
ਤਾਂ ਮੈਂ ਇਹੀ ਕਹਿ ਰਿਹਾਗਾ ਕਿ
ਪੰਜਾਬ ਪੁਲਿਸ ਕੌਣ ਸੀ? ਪੰਜਾਬ ਪੁਲਿਸ ਦਾ ਮਤਲਬ ਬਿਕਰਮ ਮਜੀਠੀਆ ਦੀ ਜਾਂਚ ਹੋਮ ਮਿਨਿਸਟਰ ਸੁਖਬੀਰ ਬਾਦਲ ਕਰਾਵੇ ਦਾ ਹੀ ਮਤਲਬ ਸੀਗਾ। ਸੋ ਕੈਪਟਨ ਅਮਰਿੰਦਰ ਸਿੰਘ ਤੇ ਬਿਕਰਮ ਮਜੀਠੀਆ ਦਾ ਬਾਪ ਸਤਿਆਜੀਤ ਮਜੀਠੀਆ, ਇਹ ਦੋਨੋਂ ਇਹ ਭਰਾਵਾਂ ਤੋਂ ਵੱਧ ਨੇ। ਇਹ ਇਕੱਠੇ ਵੱਡੇ ਹੋਏ ਆ, ਇਕੱਠੇ ਇਹਨਾਂ ਨੇ ਸਾਰੇ ਕੰਮ ਕੀਤੇ ਆ। ਚਾਚਾ ਭਤੀਜਾ ਬਿਕਰਮ ਮਜੀਠੀਆ ਤੇ ਕੈਪਟਨ ਅਮਰਿੰਦਰ ਸਿੰਘ। ਇਹ ਹੀ ਨਹੀਂ, ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ ਕੇਸ ਸੀਗਾ, ਉਹ ਕੇਸ ਵੀ ਇਹਨਾਂ ਨੇ ਬਾਦਲਾਂ ਨੇ, ਤੁਹਾਨੂੰ ਪਤਾ ਯਾਦਵਿੰਦਰ ਜੀ, ਤੁਸੀਂ ਜਰਨਲਿਸਟ ਹੈਗੇ ਹੋ, ਉਹ ਵੀ ਇਹਨਾਂ ਨੇ ਠੀਕ ਕੀਤਾ। ਸੋ ਗੱਲ ਇਹ ਆ ਕਿ ਕਾਂਗਰਸ ਪਾਰਟੀ ਨੇ ਕਿਉਂ ਦੇਸ਼ ਦਾ ਇਹ ਹਾਲ ਹੋਇਆ? ਕਿਉਂਕਿ ਕਾਂਗਰਸ ਪਾਰਟੀ ਦੇ ਲੀਡਰ ਤੇ ਅਕਾਲੀ ਦਲ ਦੇ ਲੀਡਰ ਆਪਸ ਵਿੱਚ ਰਲੇ ਹੋਏ ਆ। ਜੇਲ੍ਹਾਂ ਤਾਂ ਸਿੰਗਾਪੁਰ ਚ ਹੋਈਆਂ ਸੀਗੀਆਂ, ਇਹਨਾਂ ਨੇ ਤਾਂ ਜੇਲ੍ਹ ਵੀ ਬਿਸ ਡਰਾਮਾ ਕੀਤਾ ਲੋਕਾਂ ਦੇ ਸਾਹਮਣੇ। ਇਹ ਜੋ ਕਾਂਗਰਸ ਪਾਰਟੀ ਆ, ਇਹ ਅੱਜ ਕੱਲ ਸਿਰਫ ਡਰਾਮਾ, ਅੱਜ ਤੱਕ ਡਰਾਮਾ ਕਰਦੀ ਰਹੀ ਆ। ਦੇਸ਼ ਨੂੰ ਵੇਚਣ ਦਾ ਕੰਮ ਕਾਂਗਰਸ ਪਾਰਟੀ ਨੇ ਕੀਤਾ ਹੈ। ਸਭ ਤੋਂ ਵੱਡੇ ਜੇ ਕੋਈ ਘਪਲੇ ਹੋਏ ਆ, ਉਹ ਕਾਂਗਰਸ ਪਾਰਟੀ ਨੇ ਕੀਤੇ।
ਮੈਂ ਅੱਜ ਬਿਕਰਮ ਮਜੀਠੀਆ ਨੂੰ ਵੀ ਮਿਲਿਆ, ਉਹ ਕਹਿੰਦੇ ਆ ਕਿ ਮੇਰੀ ਤੇ ਬੜੀ ਪਹਿਲਾਂ ਨਾਲੋਂ ਵੀ ਜ਼ਿਆਦਾ ਮਾਰਜਨ ਆਊਗਾ ਕਿਉਂਕਿ ਲੋਕ ਮੈਨੂੰ ਪਿਆਰ ਹੀ ਬਹੁਤ ਕਰਦੇ ਆ, ਹਲਕੇ ਦੇ ਲੋਕਾਂ ਦਾ ਪਿਆਰ ਬਹੁਤ ਆ ਮੇਰੇ ਨਾਲ।
ਬਿਕਰਮ ਮਜੀਠੀਆ, ਅਸੀਂ ਇੱਥੇ ਘਰ ਘਰ ਜਾ ਕੇ ਡੋਰ ਟੂ ਡੋਰ ਕੀਤਾ। ਬਿਕਰਮ ਮਜੀਠੀਆ ਨੇ ਇੱਥੇ ਲੋਕਾਂ ਨੂੰ ਡਰਾਇਆ ਹੋਇਆ ਡਰਾਇਆ ਹੋਇਆ ਸੀ, ਹੁਣ ਡਰ ਘਟ ਰਿਹਾ। ਬਿਕਰਮ ਮਜੀਠੀਆ ਜਿਹੜਾ ਵੀ ਉਹਦੇ ਖਿਲਾਫ ਬੋਲਦਾ, ਉਹਦੇ ਉੱਪਰ ਪਰਚਾ ਕਰ ਦਿੰਦਾ ਹੈ, ਝੂਠਾ ਪਰਚਾ ਕਰ ਦਿੰਦਾ ਹੈ। ਸੋ ਇਸ ਕਰਕੇ ਬਿਕਰਮ ਮਜੀਠੀਆ, ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ, ਇਹਦੀ ਐਗਜ਼ਾਮਪਲ ਸੈੱਟ ਕੀਤੀ ਜਾਊਗੀ। ਬਿਕਰਮ ਮਜੀਠੀਆ ਨੇ ਆਪਣੀ ਮਿਸਯੂਜ਼ ਕੀਤੀ ਹੈ। He has misused his power as a minister of Punjab by getting false cases registered against his political opponents, against people who spoke against him. So Bikram Majithia ਦਹਿਸ਼ਤ ਦੀ ਰਾਜਨੀਤੀ ਕਰਦਾ ਹੈ। ਬਿਕਰਮ ਮਜੀਠੀਆ ਨੇ ਪੋਲੀਟੀਕਲ
ਅਜੇ ਵੀ ਦਹਿਸ਼ਤ ਹੈ ਜਾਂ ਹੁਣ ਖਤਮ ਹੋ ਗਈ ਦਹਿਸ਼ਤ? ਤੁਸੀਂ ਕਹਿ ਰਹੇ ਹੋ ਦਹਿਸ਼ਤ ਆ ਉਹਨਾਂ ਦੀ।
ਦਹਿਸ਼ਤ ਇਸ ਤਰ੍ਹਾਂ ਹੈ ਕਿ ਲੋਕਾਂ ਨੂੰ ਦੱਸੀਦਾ ਲੋਕਾਂ ਨੂੰ ਦੱਸੀਦਾ ਕਿ ਬਿਕਰਮ ਮਜੀਠੀਆ ਬੁਰੀ ਤਰ੍ਹਾਂ ਹਾਰਨਾ ਤੇ ਬਿਕਰਮ ਮਜੀਠੀਆ ਨੇ ਜੇਲ੍ਹ ਜਾਣਾ ਹੈ। ਬਿਕਰਮ ਮਜੀਠੀਆ ਦਾ ਉਹ ਹਾਲ ਕਰਨਾ ਹੈ ਕਿ ਦੁਬਾਰਾ ਕੋਈ ਨਸ਼ਿਆਂ ਦਾ ਤਸਕਰ ਬਿਕਰਮ ਮਜੀਠੀਆ ਪੈਦਾ ਨਹੀਂ ਹੋਊਗਾ, ਕਿਉਂਕਿ ਪ੍ਰਾਈਮਾ ਫੇਸ਼ੀ ਇੰਨਾ ਐਵੀਡੈਂਸ ਆ। ਮੈਂ ਚਾਰ ਦਿਨ ਪਹਿਲੋਂ ਇੱਥੇ ਇੱਕ ਮਾਤਾ ਜੀ ਨੂੰ ਮਿਲਿਆ, ਉਹ ਮੈਨੂੰ ਕਹਿੰਦੇ ਕਿ ਇਹਨੇ ਮੇਰੇ ਬੇਟੇ ਤੇ ਝੂਠਾ ਪਰਚਾ ਕੀਤਾ। ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ ਕਮਲਦੀਪ ਬਰਾੜ, ਉਹਨਾਂ ਨੇ ਰਿਕਾਰਡਿੰਗ ਵੀ ਕੀਤੀ ਹੋਈ ਹੈ, ਤੁਸੀਂ ਉਹਨਾਂ ਨੂੰ ਪੁੱਛ ਲਓ, ਉਹ ਮੇਰੇ ਨਾਲ ਹੀ ਸਨ, ਤੁਸੀਂ ਉਹਨਾਂ ਨੂੰ ਜਾਣਦੇ ਹੋ। ਉਹਨਾਂ ਨੇ ਵੀ ਰਿਕਾਰਡਿੰਗ ਕੀਤੀ। ਮਾਤਾ ਜੀ ਨੇ ਇਹ ਕਿਹਾ ਕਿ ਬੇਟਾ, ਬਿਕਰਮ ਮਜੀਠੀਆ ਨੇ ਮੇਰੇ ਜਵਾਨ ਪੁੱਤ ਤੇ ਝੂਠਾ ਪਰਚਾ ਕੀਤਾ ਤੇ ਉਹਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ। ਰੋ ਰਹੀ ਸੀ ਮਾਤਾ ਜੀ, ਮੈਨੂੰ ਐਨ ਲੱਗਿਆ, ਮਤਲਬ ਇੰਨਾ ਮੈਨੂੰ ਵੀ ਫੀਲ ਹੋਇਆ। ਸੋ ਇਸ ਤਰ੍ਹਾਂ ਦਾ ਕੰਮ ਬਿਕਰਮ ਮਜੀਠੀਆ ਨੇ ਕੀਤਾ ਹੈ। ਤੁਸੀਂ ਇੰਡੀਅਨ ਐਕਸਪ੍ਰੈਸ ਦੇ ਜਰਨਲਿਸਟ, ਉਹਨਾਂ ਨੇ ਰਿਕਾਰਡਿੰਗ ਕੀਤੀ ਹੈ, ਉਹਨਾਂ ਨੂੰ ਪੁੱਛਿਓ ਇਹਦੇ ਬਾਰੇ। ਸੋ ਗੱਲ ਇਹ
ਤੁਹਾਨੂੰ ਕੀ ਲੱਗਦਾ ਹੁਣ ਲੜਾਈ ਤੁਹਾਡੀ ਕਾਂਗਰਸ ਦੇ ਨਾਲ ਆ ਜਾਂ ਬਿਕਰਮ ਮਜੀਠੀਆ ਨਾਲ ਆ?
ਸਰ, ਲੋਕ ਇਸ ਵੇਲੇ ਤੁਸੀਂ ਜਾ ਕੇ ਸਰਵੇ ਕਰਾਓ, ਹੁਣ ਕੋਈ ਲੀਡਰ ਕੀ ਕਹਿੰਦਾ, ਕੋਈ ਕੀ ਨਹੀਂ ਕਹਿੰਦਾ, ਤੁਸੀਂ ਉਹ ਗੱਲ ਨਹੀਂ, ਤੁਸੀਂ ਜਾ ਕੇ ਲੋਕਾਂ ਤੋਂ ਪੁੱਛੋ। ਕਿਉਂਕਿ ਮੈਂ ਇਹ ਮੰਨਦਾ ਕਿ ਮੈਂ ਹੀ ਨਹੀਂ, ਇੱਥੋਂ ਕੋਈ ਵੀ ਜੇ ਕੋਈ ਆਦਮੀ ਖੜਾ ਹੁੰਦਾ ਜਿਹੜਾ
ਪਰ ਮੈਂ ਵੀ ਦੇਖ ਦੇਖ ਰਿਹਾ ਇੱਕ ਖਾਸੀਅਤ, ਮੈਂ ਪੂਰਾ ਪੰਜਾਬ ਘੁੰਮ ਰਿਹਾ, ਮੈਂ ਮਾਲਵੇ 'ਚ ਵੀ ਗਿਆ, ਦੁਆਬੇ 'ਚ ਵੀ ਗਿਆ, ਹੁਣ ਮਾਝੇ 'ਚ ਆਇਆ ਮੈਂ।
ਲੋਕ ਬੋਲ ਰਹੇ ਨੇ ਪੰਜਾਬ ਦੇ ਅੰਦਰ, ਕੋਈ ਪਾਰਟੀ ਕੋਈ ਵੀ ਹੋਵੇ, ਮਜੀਠੇ ਦੇ ਲੋਕ ਸਾਇਲੈਂਟ ਨੇ, ਬੋਲਦੇ ਹੀ ਨਹੀਂ। ਉਹਨਾਂ ਨੂੰ ਪੁੱਛੋ ਵੀ ਕਿਹਨੂੰ ਵੋਟ ਪਾਉਣੀ ਹੈ, ਦੱਸਦੇ ਹੀ ਨਹੀਂਗੇ। ਆਹ ਲੋਕ ਵੀ ਖੜੇ ਨੇ, ਪੁੱਛ ਰਹੇ ਨੇ ਕਿਉਂ ਵੀ ਕਿਹਨੂੰ ਵੋਟ ਪਾਉਣੀ ਹੈਗੀ?
ਆਮ ਆਦਮੀ ਪਾਰਟੀ ਨੂੰ, ਝਾੜੂ ਨੂੰ।
ਝਾੜੂ ਤਾਂ ਸਮਰਥਕ ਹੋਣਗੇ ਤੁਹਾਡੇ, ਤੁਹਾਡੀ ਸਭਾ ਚ ਆਏ ਨੇ, ਪਰ ਮੈਂ ਦੇਖ ਰਿਹਾ ਬਾਜ਼ਾਰਾਂ ਦੇ ਅੰਦਰ ਬਹੁਤ ਸਾਰੇ ਲੋਕ ਬੋਲਦੇ ਹੀ ਨਹੀਂ, ਇਹਦਾ ਕੀ ਕਾਰਨ ਹੈ?
ਉਹਦਾ ਕਾਰਨ ਹੈ ਕਿ ਬਿਕਰਮ ਮਜੀਠੀਆ ਨੇ ਬਿਕਰਮ ਮਜੀਠੀਆ ਨੇ ਬਹੁਤ ਬਦਮਾਸ਼ੀ ਕੀਤੀ ਆ। ਬਿਕਰਮ ਮਜੀਠੀਆ ਨੇ ਦਹਿਸ਼ਤ ਦਾ ਇੱਥੇ ਮਾਹੌਲ ਪੈਦਾ ਕੀਤਾ ਹੈ। ਮੈਂ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਬਿਕਰਮ ਮਜੀਠੀਆ ਦਾ ਐਤਕੀ, ਕਿਉਂਕਿ ਅੱਗੇ ਕਾਂਗਰਸ ਪਾਰਟੀ ਦੇ ਲੀਡਰ ਰਲੇ ਹੋਏ ਸੀਗੇ, ਲੋਕਾਂ ਨੂੰ ਪਤਾ ਸੀਗਾ, ਦਹਿਸ਼ਤ ਮਚਾਈ ਹੋਈ ਹੈ। ਮੈਂ ਜ਼ਿੰਮੇਵਾਰੀ ਨਾਲ ਜੇ ਗੱਲ ਕਹਿਣਾ ਹੈ ਕਿ ਪੰਜਾਬ ਦੇ ਲੋਕਾਂ ਨੇ, ਮਾਝੇ ਦੇ ਲੋਕਾਂ ਨੇ, ਮਜੀਠੇ ਦੇ ਲੋਕਾਂ ਨੇ ਐਤਕੀ ਐਸਾ ਮਾਂਜਾ ਫੇਰਨਾ ਹੈ, ਰੀਝ ਨਾਲ ਮਾਂਜਾ ਫੇਰਨਾ ਹੈ। ਬਿਕਰਮ ਮਜੀਠੀਆ ਤਸਕਰ, ਬਿਕਰਮ ਮਜੀਠੀਆ ਬਦਮਾਸ਼ ਆਦਮੀ ਆ, ਦਹਿਸ਼ਤ ਦਾ ਮਾਹੌਲ ਦੀ ਜ਼ਮਾਨਤ ਜ਼ਬਤ ਹੋਣੀ ਆ। ਤੇ ਬਿਕਰਮ ਮਜੀਠੀਆ not only Punjab ਦੇ ਵਿੱਚ ਇਹ ਡਰੱਗਸ ਚੱਲਦੀ ਆ, ਇਹ ਇੰਟਰਨੈਸ਼ਨਲ ਲੈਵਲ ਤੇ ਇਹ ਡਰੱਗਸ ਸਤਪ੍ਰੀਤ ਸੱਤਾ ਨਾਲ ਇਹਦਾ ਹੈਗਾ।
ਤੁਹਾਨੂੰ ਕੀ ਲੱਗਦਾ ਹੈਗਾ, ਜੇ ਮੰਨ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ, ਜੇ ਤੁਹਾਨੂੰ ਮੈਜੋਰਟੀ ਆ ਜਾਂਦੀ ਹੈ, ਅਗਲੇ ਹੋਮ ਮਿਨਿਸਟਰ ਹਿੰਮਤ ਸ਼ੇਰਗਿੱਲ ਨੇ, ਤੁਹਾਡੇ ਕੋਲ ਕਿਹੜਾ ਮੰਤਰਾਲੇ ਆਉਣ ਜਾ ਰਿਹਾ ਹੈਗਾ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਯਾਦਵਿੰਦਰ ਜੀ, ਅਸੀਂ ਇੱਥੇ ਕਿਸੇ ਪੋਜੀਸ਼ਨ ਵਾਸਤੇ ਲੜਾਈਆਂ ਨਹੀਂ ਲੜ ਰਹੇ, ਨਾ ਹੀ ਅਸੀਂ ਇੱਥੇ ਅਸੀਂ ਇੱਥੇ ਰਾਜਨੀਤੀ ਕਰਨ ਨਹੀਂ ਆਏ, ਅਸੀਂ ਇੱਥੇ ਰਾਜਨੀਤੀ ਬਦਲਣ ਆਏ ਯਾਦਵਿੰਦਰ ਜੀ। ਕਿਉਂਕਿ ਗੱਲ ਇਹ ਆ ਕਿ ਇਹਨਾਂ ਦੋਨਾਂ ਪਾਰਟੀਆਂ ਨੇ, ਇਹ ਲੋਕ ਆਪਣੀਆਂ ਪੋਜੀਸ਼ਨਾਂ ਖਾਤਰ, ਕੈਪਟਨ ਅਮਰਿੰਦਰ ਸਿੰਘ ਦੋ ਦੋ ਸੀਟਾਂ ਤੋਂ ਇਲੈਕਸ਼ਨ ਲੜ ਰਿਹਾ, ਇਕੱਲਾ ਬੰਦਾ ਦੋ ਦੋ ਸੀਟਾਂ ਤੇ, ਜੇ ਹਿੰਮਤ ਹੁੰਦੀ ਇੱਕ ਸੀਟ ਤੋਂ ਇਲੈਕਸ਼ਨ ਲੜਦਾ।
ਉਹ ਤਾਂ ਕਹਿੰਦੇ ਕਿ ਜੋ ਮੇਰੇ ਤੇ ਐਲੀਗੇਸ਼ਨ ਲੱਗਦਾ ਸੀ ਕਿ ਮੈਂ ਬਾਦਲ ਪਰਿਵਾਰ ਨਾਲ ਰਲਿਆ ਹਾਂ, ਉਹ ਟੁੱਟ ਗਿਆ। ਮੈਂ ਤੇ ਜਾ ਕੇ ਬਾਦਲ ਪਰਿਵਾਰ ਦੇ ਖਿਲਾਫ ਲੜੀ ਹੈ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਲੜ ਰਿਹਾ ਹਾਂ।
ਉੱਥੋਂ ਜਰਨੈਲ ਸਿੰਘ ਨੂੰ ਕਮਜ਼ੋਰ ਕਰਨ ਵਾਸਤੇ, ਕਿਉਂਕਿ ਪਟਿਆਲਾ ਵੀ ਨਹੀਂ ਛੱਡੀ, ਪਟਿਆਲਾ ਸੀਟ ਵੀ ਰੱਖੀ ਹੋਈ ਆ ਤੇ ਉੱਥੋਂ ਜਾ ਕੇ ਲੜ ਰਿਹਾ ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਦਾ ਝੂਠਾ ਬੰਦਾ ਹੈ। ਉਹਨੇ ਵਾਅਦਾ ਕੀਤਾ ਲੋਕਾਂ ਦੇ ਨਾਲ ਕਿ ਮੈਂ ਨੌਕਰੀਆਂ ਦਊਂਗਾ। ਦੋ ਹਜ਼ਾਰ ਦੋ ਦੇ ਵਿੱਚ ਜਦੋਂ ਉਹ ਪਾਵਰ 'ਚ ਆ ਗਿਆ, ਪਹਿਲਾ ਮੁੱਖ ਮੰਤਰੀ ਹੈ ਜਿਹਨੇ ਆ ਕੇ ਨੌਕਰੀਆਂ ਤੇ ਬੈਨ ਲਾਇਆ ਸੀਗਾ। ਸੋ ਇਹਨਾਂ ਨੇ ਝੂਠ ਬੋਲਿਆ।
ਤੁਹਾਡੀ ਦਾਅਵੇਦਾਰੀ ਕੀ ਹੈਗੀ? ਤੁਹਾਡੀ ਕੀ ਦਾਅਵੇਦਾਰੀ ਹੈ? ਤੁਸੀਂ ਅਗਰ ਇਹ ਸੀਟ ਜਿੱਤਦੇ ਹੋ ਤਾਂ ਕਿੰਨੇ ਮਾਰਜਨ ਤੇ ਜਿੱਤੋਗੇ?
ਮੈਂ ਬਹੁਤ ਦਾਅਵੇ ਦੇ ਨਾਲ ਕਹਿ ਰਿਹਾ, ਜੋ ਇੱਥੇ ਅਸੀਂ ਸਰਵੇਸ ਵੀ ਕਰਾਏ ਹੈਗੇ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਸਰਵੇਸ ਅਸੀਂ ਜਾ ਕੇ। ਉਹਦੇ ਅੰਦਰ ਜੇ ਤੁਸੀਂ ਪੰਜ ਮਿੰਟ ਗੱਲ ਕਰੋਗੇ ਤਾਂ ਲੋਕ, ਜਿਵੇਂ ਸਾਰੇ ਲੋਕ ਇੱਥੇ ਵੀ ਜਿਹੜੇ ਆਏ ਆ, ਉਹਨਾਂ ਨੂੰ ਪਤਾ ਕਿ ਉਹਨਾਂ ਨੂੰ ਬਿਕਰਮ ਮਜੀਠੀਆ ਨੇ ਡਰਾਇਆ ਹੋਇਆ, ਉਹ ਡਰ ਨਿਕਲ ਰਿਹਾ।
ਕਿੰਨਾ ਤੁਹਾਨੂੰ ਕੀ ਲੱਗਦਾ? ਮੈਂ ਤੁਹਾਡੇ ਪੋਸਟਰ ਦੇਖ ਰਿਹਾ ਸੀਗਾ ਲੱਗੇ ਹੋਏ, ਜੋ ਤੁਸੀਂ ਲਾਏ ਹੋਏ ਨੇ, ਸਤਾਹਠ ਪਰਸੈਂਟ ਤੁਸੀਂ ਕਹਿ ਰਹੇ ਹੋ। ਤੁਹਾਨੂੰ ਕੀ ਲੱਗਦਾਗਾ ਕਿ ਕਿੰਨਾ ਤੁਹਾਨੂੰ, ਅਗਰ ਤੁਸੀਂ ਇੱਥੋਂ, ਤੁਹਾਡੀ ਦਾਅਵੇਦਾਰੀ ਕੀ ਹੈਗੀ?
ਦੇਖੋ ਜੀ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਇਸ ਤਰ੍ਹਾਂ ਕਿ ਲੋਕਾਂ ਨੇ ਇੱਥੇ ਸਰਵੇ ਕੀਤੀ ਆ, ਸਾਡੇ ਪਾਰਟੀ ਦੇ ਲੋਕ ਗਏ, ਸਾਡੇ ਅਸੀਂ ਇੰਡੀਪੈਂਡੈਂਟ ਇੱਥੇ ਜਿਹੜੇ ਕਰਦੇ ਸਰਵੇ ਉਹਨਾਂ ਨੂੰ ਕੀਤਾ, ਅੱਸੀ ਪਰਸੈਂਟ ਲੋਕ ਆਮ ਆਦਮੀ ਪਾਰਟੀ ਝਾੜੂ ਦੀ ਗੱਲ ਕਰ ਰਹੇ ਆ, ਅੱਸੀ ਪਰਸੈਂਟ ਜੋ ਮੇਰੇ ਕੋਲ ਰਿਪੋਰਟਸ ਆਈਆਂ। ਸੋ ਗੱਲ ਇਹ ਹੈ ਕਿ ਬਹੁਤ ਵੱਡੇ ਮਾਰਜਨ ਦੇ ਨਾਲ ਐਤਕੀ ਝਾੜੂ ਨੇ ਜਿੱਤਣਾ। ਆਮ ਆਦਮੀ ਪਾਰਟੀ, ਮੈਂ ਤੁਹਾਨੂੰ ਗੱਲ ਮੇਰੀ ਲੜਾਈ ਨਹੀਂ, ਇਹ ਹਿੰਮਤ ਸਿੰਘ ਸ਼ੇਰਗਿੱਲ ਦੀ ਜਿੱਤ ਨਹੀਂ ਹੋਊਗੀ, ਇਹ ਮਜੀਠੇ ਦੇ ਲੋਕਾਂ ਦੀ ਜਿੱਤ ਹੋਊਗੀ। ਇਹ ਲੜਾਈ ਆਮ ਆਦਮੀ ਦੀ ਜਿੱਤ ਹੋਊਗੀ। ਇਹ ਇੱਕ ਬਹੁਤ ਸਿੰਬੋਲਿਕ ਲੜਾਈ ਆ।
ਤੁਹਾਡੇ ਵਿਰੋਧੀ ਕਹਿੰਦੇ ਨੇ ਕਿ ਹਿੰਮਤ ਸ਼ੇਰਗਿੱਲ ਨੂੰ ਫਸਾਤਾ ਕੇਜਰੀਵਾਲ ਨੇ, ਮੋਹਾਲੀ ਤੋਂ ਲੈ ਕੇ ਮਜੀਠੀਏ ਫਸਾਤਾ, ਕੀ ਇਹ ਸੱਚ ਹੈਗਾ? ਵਿਰੋਧੀ ਬਹੁਤ ਸਾਰੇ ਇਸ ਤਰ੍ਹਾਂ ਦਾ ਪ੍ਰਚਾਰ ਕਰਦੇ।
ਦੇਖੋ ਜੀ, ਵਿਰੋਧੀ ਤਾਂ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣੀਆਂ, ਬੁਖਲਾਹਟ 'ਚ ਨੇ, ਬਹੁਤ ਕੁਝ ਬੋਲਣਗੇ। ਇਹ ਤਾਂ ਪੰਜਾਬ ਦੇ ਲੋਕ, ਮਜੀਠੇ ਦੇ ਲੋਕ ਬੋਲਣਗੇ, ਕਿਉਂਕਿ ਅੱਗੇ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਉਹ ਪਾਰਟੀ ਹੈ ਜਿਹਨੇ ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਤੇ ਅਟੈਕ ਕੀਤਾ ਸੀ। ਕਾਂਗਰਸ ਪਾਰਟੀ ਉਹ ਪਾਰਟੀ ਹੈ ਜਿਹਨੇ ਇੱਥੇ ਕਤਲੇਆਮ ਕੀਤਾ ਸੀਗਾ ਸਿੱਖਾਂ ਦਾ ਦਿੱਲੀ ਦੇ ਵਿੱਚ। ਕਾਂਗਰਸ ਪਾਰਟੀ ਨੇ ਸਾਰੇ ਦੇ ਸਾਰੇ ਰਿਕਾਰਡ, ਸੋ ਪੰਜੇ ਤੇ ਲੋਕੀ ਇੱਥੇ ਇਸ ਕਰਕੇ ਨਹੀਂ ਬਟਨ ਦਬਾਉਂਦੇ। ਪਰ ਹੁਣ ਲੋਕਾਂ ਨੂੰ ਕੋਲ ਝਾੜੂ ਆ ਗਿਆ, ਲੋਕਾਂ ਨੂੰ ਪਤਾ ਕਿ ਜਿਵੇਂ ਆਪਾਂ ਆਪਣੇ ਘਰ ਦੀ ਸਫਾਈ ਝਾੜੂ ਦੇ ਨਾਲ ਕਰਦੇ ਹਾਂ, ਝਾੜੂ ਹੁਣ ਹਥਿਆਰ ਬਣ ਗਿਆ ਆਮ ਆਦਮੀ ਦਾ। ਉਹਨਾਂ ਨੇ ਐਤਕੀ ਝਾੜੂ ਦੇ ਨਾਲ ਹੀ ਐਤਕੀ ਸਾਰਾ ਸਿਸਟਮ ਸਾਫ਼ ਕਰ ਦੇਣਾ। ਮੈਂ ਦਾਅਵੇ ਦੇ ਨਾਲ ਕਹਿ ਰਿਹਾ, ਮੇਰੀ ਅੱਜ ਗੱਲ ਨੋਟ ਕਰ ਲਓ, ਅੱਜ ਚੌਵੀ ਜਨਵਰੀ ਨੂੰ ਮੈਂ ਗੱਲ ਕਹਿ ਰਿਹਾ, ਗਿਆਰਾਂ ਮਾਰਚ ਨੂੰ ਮੈਨੂੰ ਮਿਲ ਲਿਓ, ਬਿਕਰਮ ਮਜੀਠੀਆ ਦੀ ਐਤਕੀ ਜ਼ਮਾਨਤ ਜ਼ਬਤ ਹੋਊਗੀ ਮਜੀਠੇ ਹਲਕੇ ਤੋਂ।
ਸੋ ਹਿੰਮਤ ਸਿੰਘ ਸ਼ੇਰਗਿੱਲ ਪੂਰੇ ਕੌਨਫੀਡੈਂਟ ਨਜ਼ਰ ਆ ਰਹੇ ਨੇ, ਹਾਲਾਂਕਿ ਉਹਨਾਂ ਦੇ ਵਿਰੋਧੀਆਂ ਦੇ ਆਪਣੇ ਬਿਆਨ ਨੇ। ਹਿੰਮਤ ਸ਼ੇਰਗਿੱਲ ਦਾ ਕਹਿਣਾ ਕਿ ਜੋ ਉਹਨਾਂ ਨੇ ਸਰਵੇ ਵੀ ਕਰਵਾਇਆ, ਅੱਸੀ ਪਰਸੈਂਟ ਲੋਕ ਉਹਨਾਂ ਨੂੰ ਸਮਰਥਨ ਦੇ ਰਹੇ ਨੇ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ, ਲੋਕਾਂ ਨੇ ਫੈਸਲਾ ਕਰਨਾ, ਚਾਰ ਫਰਵਰੀ ਨੂੰ ਲੋਕ ਫੈਸਲਾ ਕਰਨਗੇ। ਹਿੰਮਤ ਸ਼ੇਰਗਿੱਲ ਦਾ ਦਾਅਵਾ ਕਿ ਗਿਆਰਾਂ ਮਾਰਚ ਨੂੰ ਫਿਰ ਮਿਲਾਂਗੇ ਤੇ ਉਹ ਵੱਡੇ ਮਾਰਜਨ ਦੇ ਨਾਲ ਇੱਥੋਂ ਜਿੱਤ ਹਾਸਲ ਕਰਨਗੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Majitha.